ਸੋ ਤੁਹਾਡਾ ਕੰਮ ਸੇਵਾ ਕਰਨਾ, ਨਾਮ ਜਪਣਾ, ਸਿਮਰਨ ਕਰਨਾ, ਨਾ ਕਿ ਬਾਹਰ ਸਮਾਜ ਨੂੰ ਇੰਪ੍ਰੈਸ ਕਰਨਾ। ਉੱਥੇ ਹੀ ਤੁਸੀਂ ਮਾਰ ਖਾ ਜਾਂਦੇ ਜੇ ਜਦੋਂ ਤੁਸੀਂ ਸੋਚਦੇ ਕਿ ਅਸੀਂ ਸਮਾਜ ਨੂੰ ਇੰਪ੍ਰੈਸ ਕਰਨਾ। ਸਮਾਜ ਨੂੰ ਨਹੀਂ ਇੰਪ੍ਰੈਸ ਕਰਨਾ। ਤੁਹਾਨੂੰ ਮਨੁੱਖਾ ਜੀਵਨ ਮਿਲਿਆ, ਤੁਹਾਨੂੰ ਇਨਸਾਨੀ ਚੋਲਾ ਮਿਲਿਆ ਪਰਮਾਤਮਾ ਦੀ ਭਗਤੀ ਕਰਨ ਵਾਸਤੇ। ਆਪਣੇ ਜੀਵਨ ਨੂੰ ਕਾਮਯਾਬ ਬਣਾਉਣਾ ਮੋਕਸ਼ ਦੇ ਰਸਤੇ ਤੇ ਤੁਰ ਕੇ। ਸੋ ਕਦੀ ਵੀ ਇਹ ਕੋਸ਼ਿਸ਼ ਨਹੀਂ ਕਰਨੀ ਕਿ ਅਸੀਂ ਸਮਾਜ ਨੂੰ ਇੰਪ੍ਰੈਸ ਕਰੀਏ, ਦੁਨੀਆ ਨੂੰ ਖੁਸ਼ ਕਰੀਏ ਜਾਂ ਆਪਣੇ ਆਪ ਨੂੰ ਚੰਗਾ ਕਹਾਈਏ। ਆਪਣੀ ਕਮਾਈ ਜਿਹੜੀ ਉਹ ਵੀ ਨਸ਼ਟ ਹੁੰਦੀ ਹੈ, ਜੋ ਤੁਸੀਂ ਰਾਮ ਨਾਮ ਦੀ ਕਮਾਈ ਕੀਤੀ ਹੈ। ਸੋ ਵਿਖਾਵੇ 'ਚ ਨਹੀਂ ਪੈਣਾ। ਕਹਿੰਦੇ ਨਾ, ਬੰਦ ਮੁੱਠੀ ਲੱਖ ਦੀ ਖੁੱਲ ਗਈ ਤੇ ਕੱਖ ਦੀ। ਸੋ ਆਪਣੀ ਭਗਤੀ ਨੂੰ ਵੀ ਲੁਕਾ ਕੇ ਰੱਖਣਾ।